ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨੇ ਭਗਤਾਂ ਵਾਲੇ ਡੰਪ ਦਾ ਦੌਰਾ ਕੀਤਾ। ਇਸ ਮੌਕੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਵੀ ਉਹਨਾਂ ਦੇ ਨਾਲ ਸਨ। ਮੇਅਰ ਮੋਤੀ ਭਾਟੀਆ ਨੇ ਆਸ਼ਵਾਸਨ ਦਿੱਤਾ ਕਿ ਇਸ ਡੰਪ ਤੋਂ ਸਾਰਾ ਕੂੜਾ ਖਤਮ ਕਰਕੇ ਇਹ ਜਗ੍ਹਾ ਕਾਰਪੋਰੇਸ਼ਨ ਦੇ ਇਸਤੇਮਾਲ ਦੇ ਲਈ ਵਰਤੀ ਜਾਵੇਗੀ ਜਾਂ ਇੱਥੇ ਕੋਈ ਸਕੂਲ ਬਣੇਗਾ ਜਾਂ ਹਸਪੀਟਲ ਬਣੇਗਾ। ਉਹਨਾਂ ਨੇ ਇਸ ਚੀਜ਼ ਦਾ ਆਸ਼ਵਾਸਨ ਦਿਵਾਇਆ ਕਿ ਸੈਗਰੀਗੇਸ਼ਨ ਮਸ਼ੀਨਾਂ ਨਵੰਬਰ ਮਹੀਨੇ ਤੋਂ ਸ਼ੁਰੂ ਹੋਈਆਂ ਹਨ ਅਤੇ ਕਾਫੀ ਹੱਦ ਤੱਕ ਕੂੜਾ ਚੁੱਕ ਦਿੱਤਾ ਗਿਆ ਹੈ। ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਇਸ ਨੂੰ ਹੋਰ ਸਾਫ਼ ਕਰ ਦਿੱਤਾ ਜਾਵੇਗਾ।
ਅੱਜ ਅਸੀਂ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ, ਜੋ ਸਾਡੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਔਰ ਦੱਖਣੀ ਹਲਕੇ ਦੇ ਨੇ, ਔਰ ਇੱਕ ਬੜੇ 20-25 ਸਾਲ ਤੋਂ ਰੌਲਾ ਹੀ ਸੁਣਦੇ ਆ ਰਹੇ ਆ ਕਿ ਕੂੜੇ ਦਾ ਬਹੁਤ ਪਹਾੜ ਜਿਹੜੇ ਨੇ ਦੱਖਣੀ ਹਲਕੇ ਦੇ, ਜਿੱਥੇ ਅਸੀਂ ਖੜੇ ਆ, ਇੱਥੇ ਲੱਗ ਗਏ ਨੇ, ਲੇਕਿਨ ਉਹਦਾ ਕੋਈ ਵੀ ਜਿਹੜਾ ਹੈਗਾ ਨਿਜਾਤ ਪਾਉਣ ਲਈ ਕੋਈ ਵੀ ਕਿਸੇ ਵੀ ਪਿਛਲੀਆਂ ਸਰਕਾਰਾਂ ਨੇ ਕੋਈ ਕੋਸ਼ਿਸ਼ ਨਹੀਂ ਕੀਤੀ। ਸੋ ਡਾਕਟਰ ਸਾਹਿਬ ਦੇ ਕਿਉਂਕਿ ਏਰੀਏ ਦੇ ਵਿੱਚ ਹੈ, ਦੱਖਣੀ ਦੇ ਵਿੱਚ, ਡਾਕਟਰ ਸਾਹਿਬ ਨੇ ਬਹੁਤ ਕੋਸ਼ਿਸ਼ਾਂ ਕਰਨ ਦੇ ਬਾਅਦ ਵੀ ਜਿਹੜਾ ਇੱਥੇ ਉਹ ਸੈਗਰੀਗੇਸ਼ਨ ਮਸ਼ੀਨ ਲੱਗ ਗਈ ਹੈ ਔਰ ਪਿਛਲੇ ਨਵੰਬਰ ਦੇ ਵਿੱਚ ਇਹ ਮਸ਼ੀਨ ਲੱਗੀ ਹੈ ਔਰ ਆਪਾਂ ਨੂੰ ਇਲਾਕੇ ਵਾਲੇ ਵੀ ਖੜੇ ਨੇ, ਨਜ਼ਰ ਆ ਰਿਹਾ ਹੈ ਕਿ ਕਾਫੀ ਏਰੀਆ ਜਿਹੜਾ ਨਾ ਸਫਾਈ ਹੋ ਕੇ ਪੱਧਰਾ ਹੋ ਗਿਆ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਸ ਤਰ੍ਹਾਂ ਦੀਆਂ ਹੋਰ ਵੀ ਮਸ਼ੀਨਾਂ ਲਗਾਵਾਂਗੇ ਔਰ ਜਿਹਦੇ ਨਾਲ ਜਿਹੜਾ ਇਹ ਕੂੜੇ ਦੇ ਪਹਾੜ ਨੇ ਜਿੰਨੀ ਜਲਦੀ ਹੋ ਸਕੇ ਇਹ ਜਿਹੜੀ ਜਗ੍ਹਾ ਤੇ ਕੂੜੇ ਦੇ ਪਹਾੜ ਇਹ ਡੰਪ ਨੂੰ ਖਤਮ ਕਰਕੇ ਇੱਥੇ ਕੋਈ ਨਾ ਕੋਈ ਪੱਧਰਾ ਕਰਕੇ ਇਹਨੂੰ ਕਿਤੇ ਨਾ ਕਿਤੇ ਕਿਸੇ ਚੰਗੇ ਇਸਤੇਮਾਲ ਲਈ ਇਹ ਜਗ੍ਹਾ ਨੂੰ ਲਿਆਂਦਾ ਜਾਏਗਾ, ਜਿਹਦੇ ਨਾਲ ਜਿੱਥੇ ਕਾਰਪੋਰੇਸ਼ਨ ਨੂੰ ਇਹ ਜਗ੍ਹਾ ਜਿਹੜੀ ਮਿਲੇਗੀ ਆਪਣੀ ਜਗ੍ਹਾ ਕਲੀਅਰ ਹੋ ਕੇ, ਉੱਥੇ ਇਸ ਇਲਾਕੇ ਨੂੰ ਜਿਹੜਾ ਇਸ ਡੰਪ ਤੋਂ ਜਿਹੜੀ ਬਹੁਤ ਜ਼ਿਆਦਾ ਤਕਲੀਫ ਨੇ, ਕੋਈ ਬਿਮਾਰੀਆਂ, ਕੋਈ ਸਮੈਲ ਹੈ, ਕੋਈ ਉਹ ਹੋਵੇ, ਸਭ ਤੋਂ ਵੱਡੀ ਸਾਡੀ ਕੋਸ਼ਿਸ਼ ਰਹੇਗੀ ਕਿ ਅੰਮ੍ਰਿਤਸਰ ਦਾ ਇਹ ਡੰਪ ਨੂੰ ਜਿਹੜਾ ਜਲਦੀ ਤੋਂ ਜਲਦੀ ਖਤਮ ਕੀਤਾ ਜਾਏ, ਜਿਹਦੇ ਲਈ ਮਸ਼ੀਨਰੀ ਕੰਮ ਕਰ ਰਹੀ ਹੈ। ਔਰ ਇਲਾਕੇ ਵਾਲਿਆਂ ਨੇ ਵੀ, ਡਾਕਟਰ ਸਾਹਿਬ ਨੇ ਅਸੀਂ ਆਏ ਹਾਂ ਅੱਜ ਪੁੱਛਿਆ, ਉਹਨਾਂ ਨੇ ਦੱਸਿਆ ਆਪਣੀ ਸਹਿਮਤੀ ਕਿ ਵੀ ਵਾਕਈ ਜਿਹੜਾ ਅੱਗੇ ਨਾਲੋਂ ਕਾਫੀ ਜ਼ਿਆਦਾ ਕੂੜਾ ਜਿਹੜਾ ਸਾਈਡਾਂ ਖਤਮ ਹੋਈਆਂ, ਲੇਕਿਨ ਅਜੇ ਵੀ ਬਹੁਤ ਜ਼ਿਆਦਾ ਕੂੜਾ ਹੈ। ਸੋ ਇਹਦਾ ਸਾਡੇ ਹੈਲਥ ਅਫਸਰ ਵੀ ਆਏ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ। ਇਹਦਾ ਡਰੋਨ ਸਰਵੇ ਕਰਵਾ ਕੇ ਵੀ ਅਸੀਂ ਦੇਖਾਂਗੇ ਕਿੰਨਾ ਕੂੜਾ ਹੈਗਾ ਔਰ ਕਿੰਨਾ ਸਾਨੂੰ ਸਮਾਂ ਲੱਗੇਗਾ ਔਰ ਕਿੰਨੀ ਇਹ ਸੈਗਰੀਗੇਸ਼ਨ ਮਸ਼ੀਨਾਂ ਸਾਨੂੰ ਹੋਰ ਲਗਾਉਣ ਦੀ ਜ਼ਰੂਰਤ ਹੈ।
ਸਾਡੇ ਸਭ ਦੀ ਇਹ ਤਮੰਨਾ ਕਿ ਇਹ ਜਿਹੜਾ ਡੰਪ ਹੈ ਖਤਮ ਹੋ ਜਾਏ ਔਰ ਇਹ ਰੜਾ ਮੈਦਾਨ ਬਣ ਜਾਏ, ਜਿਹਨੂੰ ਅਸੀਂ ਕਾਰਪੋਰੇਸ਼ਨ ਕਿਸੇ ਚੰਗੇ ਕੰਮ ਲਈ ਇਸਤੇਮਾਲ 'ਚ ਲੈ ਕੇ ਆ ਸਕੀਏ। ਸੋ ਨਵੰਬਰ 'ਚ ਆਹ ਮਸ਼ੀਨ ਲੱਗੀ ਸੀ, ਜਿਹੜੀ ਕਿ ਕੂੜੇ ਨੂੰ ਸੈਪਰੇਟ ਕਰਦੀ, ਮਿੱਟੀ ਅੱਡ ਕਰਦੀ ਆ, ਪਲਾਸਟਿਕ ਜਿਹਨੂੰ RDF ਕਹਿੰਦੇ ਉਹਨੂੰ ਅਲੱਗ ਕਰਦੀ ਹੈ। ਤੇ 2 ਮਹੀਨੇ ਤੋਂ, 2.5 ਮਹੀਨੇ ਤੋਂ ਕੰਮ ਇਹ ਕਰ ਰਹੀ ਹੈ ਔਰ ਆਹ ਨਿੱਕਾ ਜਿਹਾ ਪਹਾੜ ਜਿਹੜਾ ਪਿੱਛੇ ਸੀਗਾ ਉਹ ਖਤਮ ਵੀ ਹੋਇਆ ਇੱਥੇ। ਇਸੇ ਤਰ੍ਹਾਂ ਹੀ ਹੁਣ ਭਾਟੀਆ ਸਾਹਿਬ ਦੀ ਇਹ ਤਮੰਨਾ ਹੈ ਕਿ ਅਸੀਂ ਮਸ਼ੀਨਾਂ ਵੱਡੀਆਂ ਲੈ ਕੇ ਲਾਈਏ ਇੱਥੇ, ਤੇ ਉਹਦੇ 'ਚ ਮਸ਼ੀਨ ਸੈਪਰੇਟ ਵੀ ਕਰੇ, ਇੱਕ ਸ਼ਰੈਡਰ ਹੋਵੇ ਜਿਹੜੀ ਪਲਾਸਟਿਕ ਨੂੰ ਨਿੱਕੇ ਨਿੱਕੇ ਪੀਸ ਬਣਾ ਦੇ। ਉਹ ਨਿੱਕੇ ਨਿੱਕੇ ਪੀਸ ਜਿਹੜੇ ਨੇ ਉਹ ਮੁੜ ਕੇ ਜਾਂ ਤੇ ਸੀਮੈਂਟ ਵਾਲੀ ਫੈਕਟਰੀਆਂ ਚੁੱਕ ਕੇ ਲੈ ਜਾਂਦੀਆਂ ਨੇ ਤੇ ਜਾਂ ਉਹ ਜਿਹੜੀ ਸੜਕਾਂ ਬਣਦੀਆਂ, ਸਾਈਡ ਰੋਡਸ ਬਣਦੀਆਂ ਨੇ, ਉਹ ਨੈਸ਼ਨਲ ਹਾਈਵੇ ਅਥਾਰਟੀ ਵਾਲੇ ਉਹ ਵੀ ਇਸਤੇਮਾਲ ਕਰ ਲੈਂਦੇ ਨੇ।
ਜਿਹੜੀ ਮਿੱਟੀ ਵਿੱਚੋਂ ਨਿਕਲ ਰਹੀ ਹੈ, ਉਹ ਨੈਸ਼ਨਲ ਹਾਈਵੇ ਅਥਾਰਟੀ ਵਾਲੇ ਚੁੱਕ ਕੇ ਖੜ ਰਹੇ ਨੇ, ਉਹਨਾਂ ਨੂੰ ਮੈਂਡੇਟਰੀ ਹੈ। ਔਰ ਤੁਹਾਨੂੰ ਇਸ ਗੱਲ ਦੀ ਖੁਸ਼ੀ ਹੋਏਗੀ ਕਿ ਜਦੋਂ ਦਾ ਡੰਪ ਸ਼ੁਰੂ ਹੋਇਆ, ਜਿੰਨੇ ਵੀ 25 ਸਾਲ ਤੋਂ, ਉਦੋਂ ਤੋਂ ਕਦੇ ਵੀ ਇੱਥੋਂ ਸਮਾਨ ਬਾਹਰ ਨਹੀਂ ਸੀ ਗਿਆ। ਡੰਪ ਤੇ ਹਮੇਸ਼ਾ ਕੂੜਾ ਅੰਦਰ ਹੀ ਆਇਆ ਸੀ, ਬਾਹਰ ਕੁਛ ਨਹੀਂ ਗਿਆ। ਪਹਿਲੀ ਵਾਰੀ ਟਰੱਕ ਭਰ ਭਰ ਕੇ ਜਿਹੜੀ ਮਿੱਟੀ ਨਿਕਲ ਰਹੀ ਹੈ, ਉਹਨੂੰ ਨੈਸ਼ਨਲ ਹਾਈਵੇ ਅਥਾਰਟੀ ਵਾਲੇ ਲੈ ਕੇ ਜਾ ਰਹੇ ਨੇ ਔਰ ਡੰਪ ਤਾਂ ਹੀ ਤੁਹਾਨੂੰ ਘਟਦਾ ਨਜ਼ਰ ਆ ਰਿਹਾ। ਸੋ ਸਾਡੇ ਨਵੇਂ ਮੇਅਰ ਸਾਡੇ ਆਏ ਨੇ, ਬੜੇ ਸਾਡੇ, ਮੈਂ ਤੇ ਕਹਾਂਗਾ ਪਾਰਟੀ ਕ੍ਰਾਂਤੀਕਾਰੀ ਹੈ ਔਰ ਇਹ ਸਾਨੂੰ ਸਭ ਨੂੰ ਬਹੁਤ ਇਹਨਾਂ ਤੋਂ ਆਸ ਹੈ ਕਿ ਇਹ ਜਿਹੜੀ ਡੰਪ ਦਾ ਸਾਡਾ ਵਾਅਦਾ ਸੀਗਾ ਸੰਗਤ ਨਾਲ, ਇਲਾਕੇ ਦੀ ਸੰਗਤ ਨਾਲ, ਕਿ ਡੰਪ ਜਿਹੜਾ ਇੱਥੋਂ ਇਹਨੂੰ ਬਿਲਕੁਲ ਬਰਾਬਰ ਕਰ ਦਾਂਗੇ ਔਰ ਜ਼ਮੀਨ ਜਿਹੜੀ ਅਸੀਂ ਰਿਕਲੇਮ ਕਰਕੇ ਕਿਸੇ ਹਸਪਤਾਲ ਵਾਸਤੇ, ਪਾਰਕ ਵਾਸਤੇ, ਸਕੂਲ ਵਾਸਤੇ ਇਸਤੇਮਾਲ ਕਰਾਂਗੇ। ਤੋ ਸੁਪਨਾ ਜਿਹੜਾ ਮੈਨੂੰ ਸਾਕਾਰ ਹੁੰਦਾ ਨਜ਼ਰ ਆ ਰਿਹਾ।